ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਪ ਕਰਦਾ ਤੁਹਾਨੂੰ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਹ ਦੇਖੋ ਜੀ, ਮੋਟਰਸਾਈਕਲ ਦਾ ਬਾਹਰ ਰਹਿ ਗਿਆ ਖੜਿਆ, ਅੰਦਰ ਲਾਣਾ ਭੁੱਲ ਗਿਆ, ਨਾ ਪਰਾਂ ਲਾਇਆ ਦੂਏ ਉਹ 'ਚ ਜਿੱਥੇ ਆਪਣੀ ਗੱਡੀ ਖੜਾਈ ਵੀ ਆ। ਸਾਰਾ ਉਸ ਗੱਲ ਭਿੱਜ ਗਿਆ ਬਈ, ਇਹ ਸਾਫ਼ ਕਰਨੀ ਪਵੇਗੀ ਉਸ, ਇੰਨੀ ਉਸ ਪਵਾ ਰਾਤ ਨੂੰ ਹਜੇ ਵੀ। ਲੋ ਵੀ ਮਿੱਤਰੋ, ਕੱਢ ਲਾ ਮੋਟਰਸਾਈਕਲ ਬਾਹਰ, ਕਰਦੇ ਆ ਸਟਾਰਟ। ਲੱਗੇ ਮੈਨੂੰ ਲੱਗਾ ਚੋਕ ਲਾਣੀ ਪਵੇਗੀ, ਠੰਡਾ ਮੰਨਾ ਇਹ ਵੀ। ਲੈ ਵੀ ਮਿੱਤਰੋ, ਪਹੁੰਚ ਗਏ ਤੇ ਖੇਤ ਮਾ। ਲਾਈਟ ਆਈ ਨਹੀਂ ਹੈ ਵੀ ਹਜੇ, ਉਹ ਬੱਲਬ ਮਚਿਆ ਨਹੀਂ ਹੈ। ਤਿੰਨੇ ਮੋਟਰਾਂ ਆਟੋਮੈਟਿਕ ਲਾਏ ਮੈਂ, ਤਿੰਨੇ ਮੋਟਰਾਂ ਛੱਡੀ ਵੀ ਆ। ਨੌ ਕੁ ਵਜੇ ਸ਼ਾਇਦ ਆਵੇ ਲਾਈਟ। ਤੇ ਅੱਜ ਇੱਕ ਪਾਸੇ ਨੂੰ ਨਿਬੜ ਜੇਗਾ ਵੀ ਅੱਠ ਦਸ, ਹਾਂ ਨੌ ਕਿੱਲੇ ਉਹ ਉਹ ਨਿਬੜ ਜੇਗਾ ਨੌ ਕਿੱਲਿਆਂ ਦਾ, ਇੱਧਰ ਰਹਿ ਜਾਣਗੇ ਤਿੰਨ ਕੁ ਕਿੱਲੇ ਉੱਪਰ ਦੀ ਸਾਈਡ। ਤੇ ਦੇਖਦਾ ਲਾਈਟ ਦੇ ਹਿਸਾਬ ਨਾਲ ਬਈ, ਜੇ ਲਾਈਟ ਭੱਜ ਭੁੱਜ ਜੇ ਫਿਰ ਤਾਂ ਔਖਾ ਹੋ ਜਾ, ਵਿੱਚ ਨੂੰ ਕੱਟ ਜੇ ਮਰੀ ਜਾਏ। ਜੇ ਲਗਾਤਾਰ ਚਲੀ ਗਈ ਫਿਰ ਫਿਰ ਸ਼ਾਇਦ ਅੱਜ ਲਾ ਦੇ ਲਵੇ ਕੰਮ। ਤੇ ਹਜੇ ਮਨ ਗੰਨੇ ਜੇ ਉਹ ਕਰਨੇ ਆ ਬਈ, ਜਿਹੜੇ ਲੈ ਕੇ ਜਾਣੇ ਆ ਆਪਣੇ ਘਰ ਜੋਗੇ ਲਾਏ ਵੀ ਦਊਂ ਵੀ, ਮਤਲਬ ਗੁੜ ਦੀ ਸ਼ੱਕਰ ਜੀ ਹੋ ਜੀਗੀ ਉਹ ਵੀ। ਇਸੇ ਕਰਕੇ ਉਲਝੇ ਮੈਂ ਆ। ਆਲੂ ਜੇ ਨਖਾ ਛਾਂਟਣੇ ਆ ਬਈ, ਜਿਹੜੀ ਉਹ ਗੋਲੀ ਗਾਲੀ ਯਾਰ ਮੋਟਾ ਆਲੂ ਲੈਦਾ ਕੱਟਣਾ, ਉਹ ਦੇਖਦੇ ਆ ਅੱਜ। ਕੱਲ੍ਹ ਉੱਥੇ ਬਾਗੇ ਦੇ ਅੰਬਾਲੇ, ਤਾਂ ਕਰਕੇ ਟਾਈਮ ਨਹੀਂ ਲੱਗਿਆ, ਅੱਜ ਨਿਬੇੜਿਆ ਉਹ ਕੰਮ। ਤੇ ਮਿੱਤਰੋ, ਘਰਾਂ ਆਏ ਤੇ ਰੋਟੀ ਰੂਟੀ ਖਾਣ, ਰੋਟੀ ਖਾ ਲਈ ਤੇ ਚਲਾਂ ਇਬ ਖੇਤ ਮਾਈ। ਲੈ ਵੀ ਮਿੱਤਰੋ, ਕਰਤਾ ਸ਼ੁਰੂ ਕੰਮ ਆਲੂਆਂ ਦਾ ਛਾਂਟ ਛਟਾਈ ਗਾ। ਮੋਟੇ ਮੋਟੇ ਕੱਟ ਰਹੇ ਅੰਦਰ ਬਈ, ਉਹ ਬਰੀਕ ਆ, ਛਾਂਟਣਾ ਸਾਰਾ। ਉਹ ਪਈਆਂ ਚਾਰ ਪੰਜ ਬੋਰੀਆਂ, ਉਹ ਛਾਂਟਣੀਆਂ। ਉੱਧਰ ਧਨੀ ਛਾਂਟ ਰਿਹਾ। ਮੋਟਰ ਚੱਲ ਰਹੀ ਹੈ, ਤਿੰਨ ਮੋਟਰਾਂ ਚੱਲ ਰਹੀਆਂ ਬਈ, ਪਰਾਂ ਚੱਲ ਰਹੀ ਹੈ ਇੱਕ, ਯੋ ਚੱਲ ਰਹੀ ਹੈ ਇੱਕ, ਉੱਧਰ ਚੱਲ ਰਹੀ ਹੈ। ਸੂਆ ਨਹੀਂ ਆਇਆ? ਨਹੀਂ ਸੂਆ ਵੀ ਚਲਾ ਦਿੰਦੇ ਤਾਂ ਨਹੀਂ ਸੂਆ ਆਇਆ ਤਾਂ ਨਹੀਂ। ਮੈਂ ਉੱਧਰ ਆ ਗਿਆ, ਅਸਰਪਣ ਵਾਲਾ ਆ ਗਿਆ ਨਾ, ਕਿਉਂ ਨਹੀਂ ਆਇਆ ਹਜੇ? ਚਲੋ ਮਿਲਦੇ ਜੀ ਪਹਿਲਾਂ ਨਖਾਰੀਏ ਇਸ ਨੂੰ। ਲੈ ਵੀ ਮਿੱਤਰੋ, ਟੈਕਨੋਲੋਜੀ ਦਾ ਦੇਖੋ ਜੀ ਕਿੰਨਾ ਜ਼ਮਾਨਾ ਆ ਗਿਆ। ਪੈਸੇ ਉਰੇ ਬੈਠੇ ਬੈਠੇ ਕਿੱਥੇ ਭੇਜੇ ਤਾਂ ਨਹੀਂ ਆਪਣੇ ਯੂਪੀ ਮਾ ਗੁੜਗਾਉਂ ਬਈ। ਮੈਂ ਉਰੇ ਬੈਠੇ ਬੈਠੇ ਪੈਸੇ ਪੈ ਜਾ ਵੀ, ਕਮਾਲ ਹੀ ਹੋ ਗਈ ਨਾ, ਦੁਨੀਆ ਤੇਜ਼ ਬਹੁਤ ਹੋ ਗਈ ਇਹਨਾਂ ਨੂੰ ਨਾ। ਹੈ ਤੜੀ ਹੈ ਕਮਾਲ। ਇਹ ਪਹਿਲਾਂ ਕਿੰਨੇ ਔਖੇ ਹੋਏ ਕਰਦੇ ਹਨਾ ਵੀ, ਮੰਨ ਲਾ ਪੈਸਾ ਪੂਸਾ ਜਾਂ ਕਰਨਾ ਹੋਵੇ ਤਾਂ, ਜਿਵੇਂ ਹੁਣ ਤਾਂ ਫੋਨਾਂ 'ਤੇ ਪੈਸਾ ਜੇ ਕਿਸੇ ਨੂੰ ਲੋੜ ਆ, ਇਸ ਤਰ੍ਹਾਂ ਬਹੁਤ ਫਰਕ ਪੈ ਗਿਆ ਵੀ ਟੈਕਨੋਲੋਜੀ ਦਾ। ਲਓ ਵੀ ਮਿੱਤਰੋ, ਲਾਗੇ ਕੱਖ ਵੱਢਣਾ। ਇੱਧਰ ਦੇਖੋ ਜੀ, ਐਂ ਚੱਲਦਾ ਦਾਤ ਐ। ਪੰਡ ਜੀ ਦਾ ਬਸ ਹੋਊਗੀ ਕੇ ਰਹਿ ਗਿਆ ਪੰਡ ਜੀ ਮਾ।
ਮੈਂ ਬਾਈ ਪੰਡ ਤਿਆਰ ਤੋਂ
ਹਾਂ
ਮੈਂ ਵੀ ਨਵਾਂ ਰੇਤ ਲਿਆਉਣਾ।
ਤਾਂ ਕਿੰਨੇ ਪੰਦਰਾਂ ਕਾ ਰੇੜਾ ਕਿੰਨੇ ਚਿਰ ਮੈਂ ਪੜਦੇ ਦਾ?
ਮੈਂ ਲੱਗਦਾ ਤਿੰਨ ਵਜੇ
ਸ਼ਾਮ ਨੂੰ ਤਿੰਨ ਦੇ ਲੈ ਕੇ ਦੋ ਘੰਟੇ।
ਹਾਂ, ਦੋ ਘੰਟੇ ਵਾਲੀ।
ਹੈਰੋ ਕੁਮਾਰ ਨੂੰ ਪੁੱਛ ਲਈ।
ਦੇਖ ਦੋ ਘੰਟਿਆਂ ਮਾ ਪੰਦਰਾਂ ਕੁ ਮਿੰਟ ਲਵਾ। ਚੱਲ ਬਰਸੀਨ ਮਾ ਪਾ ਜਾਣਾ ਤਾਂ ਉਹ ਪਾਈ ਆ, ਲੱਦਣਾ ਵੀ ਆਪ ਆ।
ਫਿਰ ਲੱਦਣਾ ਲੱਦਣਾ ਵੀ ਆਪ।
ਇਹ ਆਹ ਦਾੰਤ ਵੀ ਭੈਣ ਡੌਲੇ ਜੇ ਫੜਕਾ ਦੇ ਆ, ਪੂਰੇ ਜ਼ੋਰ ਲਵਾ ਦੇ ਆ ਬਾਹਾਂ ਦਾ। ਪਰ ਇਹੋ ਜਿਹੀ ਬਰਸੀਨ ਮਾ ਠੀਕ ਹੈ, ਜਿਵੇਂ ਗਿਰੀ ਵੀ ਨਹੀਂ ਹੈ ਉਹ ਜਿਹੜੀ ਗਿਰ ਗੁਰ ਜਾ।
ਚਾਹੇ ਗਰੀਬੀ ਹੋਵੇ, ਜਿਹੇ ਜੀ ਮਰਜ਼ੀ ਹੋਵੇ, ਪੂਰੇ ਦਿਨ ਮੈਂ ਐਂ ਲੈ ਜਾਣੀ ਆ ਫਾੜ ਸਿੱਧੀ, ਇੱਕ ਫਾੜ ਸਿੱਧੀ ਲੈ ਜਾਣੀ, ਸਿੱਧੀ ਲੈ ਜਾਣੀ ਇੱਕ ਫਾੜ,
ਹਾਂ ਹਾਂ ਹਾਂ, ਐ ਲੈ ਜਾਣੀ ਬਸ ਜਿੱਥੇ ਨੂੰ ਲੱਗਿਆ। ਹਾਂ ਬਸ ਦੂਈ ਫਾਂਟ ਫਿਰ ਦੂਈ ਵਾਰ
ਦੋਵੇਂ ਪਾਸੇ ਤੇ ਮੁੜ ਲੈਣਾ।
ਵੱਜ ਗਿਆ ਧਣੀ ਦਾ ਫੋਨ।
ਚਲਾ ਕੇ ਤਾਂ ਦਿਖਾ, ਦੇਖ ਚਲਾ ਕੇ ਵੀ ਚੜਦਾ ਨਹੀਂ।
ਕਿ ਮੈਂ ਤਾਂ ਦਾਤ ਉੱਤੇ ਕਿਹੜਾ ਇੰਨਾ ਚਲਾਇਆ, ਮੈਨੂੰ ਨਹੀਂ ਆਉਂਦਾ ਇੰਨਾ ਜੀ। ਨਾਨੂ ਨੂੰ ਨਾਨੂ ਨੂੰ ਤਾਂ ਵੱਡੇ ਆ ਕੱਖ, ਮੈਂ ਚਲਾਇਆ ਤਾਂ ਹੈ ਉੱਥੇ ਪਰਾਂ, ਬਸ ਇੱਥੇ ਨਹੀਂ ਕਰੇਗਾ ਧੱਕਾ ਜੀ ਬਸ। ਇੰਨੀ ਸਫਾਈ ਸਫੂਈ ਕਿੱਥੇ ਦੇ ਆਵਾ ਆਪਣੇ ਦੇ ਕਹਿਣ ਦਾਤੀ ਨਾਲੋਂ ਵੀ ਵੱਧ ਸਫਾਈ ਆ ਰਹੀ ਆ। ਗਿਰੀ ਵੀ ਮੈਂ ਬਹੁਤ ਔਖਾ, ਜੇ ਜਿੱਧਰ ਨੂੰ ਗਿਰੀ ਵੀ ਹੋਵਾ ਦੂਏ ਪਾਸੇ ਤੇ ਲੱਗਣਾ ਪਵਾ।
ਕੋਈ ਨਹੀਂ ਆਉ ਚਲਾ ਦੇ, ਫਾਇਦਾ ਨਹੀਂ।
ਹਾਂ ਜੇ ਪੁੱਠੇ ਪਾਸੇ ਤੇ ਵੀ ਜਿੱਧਰ ਨੂੰ ਗਿਰੀ ਵੀ ਆ।
ਤੂੰ ਗਰੀਬ ਆ, ਲਾ ਦੀ ਫਿਰ, ਜਿੱਧਰ ਮਰਜ਼ੀ ਲਾ ਦੀ ਬਸ।
ਬਾਈ ਤੇਰੇ ਨੂੰ ਦੇਖ ਰਿਹਾ, ਰੋਟੀ ਲੈ ਕੇ ਆਣੀ ਆ, ਕੱਖ ਪਾਣ ਗਿਆ ਤਾਂ ਮੈਂ ਕਿਹਾ ਚੱਲ ਨਾਲ ਰੋਟੀ ਵੀ ਲੈ ਗਿਆ। ਇੱਧਰ ਵੀ ਬੰਦਾ ਲੋਈ ਲੈ ਕੇ ਧੁੱਪ ਆਪਣਾ ਆਪਣਾ ਮੋਬਾਈਲ ਚਲਾ ਰਿਹਾ। ਇੱਧਰ ਮੋਟਰ ਚੱਲ ਰਹੀ ਆ। ਆਲੂ ਵੀ ਆ ਹੋ ਰਹਿ ਗਈਆਂ ਦੋ ਤਿੰਨ ਕੁ ਬੋਰੀਆਂ ਠੀਕ ਕਰਨ ਦੇ ਆ, ਭਰਤੀਆਂ ਮੋਟੇ ਆਲੂ ਕੀ। ਤੇ ਹੁਣ ਦੇਖ ਰਿਹਾ ਉਹਨੂੰ ਕਦ ਆਵੇਗਾ। ਕਿੰਨਾ ਨਾਲ ਵੱਧ ਟਾਈਮ ਲੱਗਦਾ ਨਾ, ਘੰਟਾ ਡੇਢ ਘੰਟਾ ਲੱਗ ਗਿਆ। ਹੂੰ ਮਤਲਬ ਆ ਗਿਆ, ਉਹ ਆ ਗਿਆ ਆ ਗਿਆ। ਬਹੁਤ ਬੜੀ ਉਮਰ ਆ ਤੇਰੀ ਧਣੀ। ਆ ਗਿਆ ਜੀ, ਪਹੁੰਚ ਗਿਆ ਗੇਟ ਵਾ। ਇਹ ਖੋਲੇਗਾ, ਖੁੱਲ ਗਿਆ ਖੁੱਲ ਗਿਆ। ਬਹੁਤ ਲੰਬੀ ਉਮਰ ਹੈ ਤੇਰੀ। ਤੈਨੂੰ ਮੈਂ ਬਲੌਗ ਹੁਣੇ ਲੱਗਿਆ ਬਣਾਉਣਾ, ਮੈਂ ਕਿਹਾ ਬੰਦੇ ਨੂੰ ਕਹਾ, ਮੈਂ ਕਿਹਾ ਰੋਟੀ ਲੈ ਕੇ ਨਹੀਂ ਆਇਆ, ਭੁੱਖ ਲੱਗ ਰਹੀ ਆ। ਤੇ ਹੁਣ ਕਰੂ ਰੇੜੀ ਅੰਦਰ ਵੀ ਕਰਤੀ ਰੋਟੀ ਖਾਣੀ ਸ਼ੁਰੂ। ਸੱਚ ਸੱਚ ਦੱਸ ਕਿੰਨੀ ਭੁੱਖ ਲੱਗ ਰਹੀ ਸੀ? ਸੱਚ ਸੱਚ ਦੱਸ।
ਥੋੜੀ ਹੋ।
ਥੋੜੀ ਦੀ ਮੈਨੂੰ ਤਾਂ ਵੀ ਜ਼ਿਆਦਾ ਲੱਗ ਰਹੀ ਸੀ ਯਾਰ ਸੱਚੀ। ਆ ਕੱਦਾ ਡੇਗਦਾ ਮੈਂ ਕਦ ਆਵੇ ਕਦ ਆਵੇ ਪਤਾ ਨਹੀਂ। ਚਲੋ ਵੀ ਛਕ ਲਈਏ ਪ੍ਰਸਾਦੇ। ਮੋਟਰਾਂ ਦਾ ਪਾਣੀ ਜਾ ਰਿਹਾ ਵੀ ਖਾਲ ਫੁੱਲ ਭਰ ਕੇ ਜਾ ਰਹੀ ਆ, ਤਾਂ ਹੀ ਛੇਤੀ ਕੰਮ ਨਿਬੜ ਰਿਹਾ। ਜੇ ਉਹ ਕਿੱਲਾ ਤਾਂ ਭਰ ਗਿਆ ਤੇ ਉਹ ਕਰ ਰਿਹਾ ਧਣੀ ਲੱਖਾ ਜਾਂ ਲੋਟ ਆ, ਉਹ ਹੇਠਾਂ ਬੱਗੇ ਕੱਲ ਮੈਂ ਨਿਬੜ ਜੇ ਸ਼ਾਇਦ। ਬਾਕੀ ਲਵੇ ਜਾ ਕੇ ਦੇਖਦੇ ਆ। ਲੈ ਮਿੱਤਰੋ ਗੈਲ ਕੀ ਗੱਲ ਝਾੜੀ ਜਹਾਂ ਉੱਪਰਲੇ ਉੱਚੇ ਖੇਤ ਮਤੇ ਥੱਲੇ ਨੂੰ ਆਇਓ ਜਾ ਰਿਹਾ। ਤੇ ਉਹ ਜਿਹੜੀ ਉਹ ਆ ਬਈ ਜਿਹੜੀ ਖੁਸ਼ਕ ਰਹਿ ਗਈ ਦੀ, ਰੌਣੀ ਨਹੀਂ ਹੋਈ ਦੀ, ਬਸ ਬੰਦੇ ਨੇ ਧਿਆਨ ਨਹੀਂ ਮਾਰਿਆ ਧਣੀ ਨੇ। ਤੇ ਉਹਦਾ ਜ਼ਮੀਨ ਤੇ ਊਂ ਰੂਟ ਸੁਪਰ ਸੀਡਰ ਮਾਰਤਾ ਤਾ ਬੀਜ ਵਿੱਚੇ ਦਾ ਸਾਰੀ। ਹੁਣ ਮੀਂਹ ਜਾਂ ਪਹਿਲਾਂ ਮੀਂਹ ਪਏ ਆ ਦੋ ਸਲਾਬ ਜੀ ਜਿਹੜਾ ਤੀ ਉਸਨੇ ਜੰਮੇ ਦੀ ਵਧੀਆ, ਉਹ ਐਨ ਹਰਿਆਈ ਮਰ ਗਈ ਤੜੀ। ਇਸ ਵਾਰ ਤਾਕਤ ਵਾਲੀ ਸਪਰੇਅ ਠੋਕेंगे, ਗੈਲੇ ਰਲ ਜੇਗੀ ਸੀਗੀ।
ਲੈ ਵੀ ਇੱਧਰ ਦੋਏ ਮੋਟਰਾਂ ਪਾਣੀ ਦੋਏ ਕਿਆਰਿਆਂ ਮਾ, ਇਹ ਛੋਟੇ ਛੋਟੇ ਕਿਆਰੇ ਆ, ਤਿੰਨ ਤਿੰਨ ਵਿੱਘੇ ਦੇ, ਇਹ ਵੀ ਤਿੰਨ ਵਿੱਘੇ ਦਾ, ਇਹ ਵੀ ਤਿੰਨ ਵਿੱਘੇ ਦਾ, ਦੋਏ ਪਾਸੇ ਬਣਤਾ ਪਾਣੀ, ਇੱਕ ਇੱਧਰ ਇਸ ਤਰ੍ਹਾਂ ਵੀ ਚੱਲ ਇੱਕ ਮੋਟਰ ਇੱਧਰ ਜਾ ਰਿਹਾ, ਇੱਕ ਇੱਧਰ ਜਾ ਰਿਹਾ। ਤੇ ਬਸ ਉਹ ਰਹਿ ਗਏ ਹੇਠਾਂ, ਕਿੱਲਾ ਕੇ ਰਹਿ ਗਿਆ ਬਸ ਹੇਠਾਂ ਆ ਇਹਦੇ ਨੀਵਾਂ, ਇਹ ਇਹ ਵੀ ਝੜੇਗਾ ਰਾਤ ਨੂੰ ਕੱਲ੍ਹ ਨੂੰ, ਬਸ ਦੋ ਤਿੰਨ ਘੰਟੇ ਮੋਟਰ ਸਾਈਕਲ ਉਸ ਮਾ ਚੱਲੇ ਤੇ ਇੱਧਰਲੇ ਪਾਸੇ ਤੇ ਨਿਬੜ ਜਾਏਗਾ ਕੰਮ। ਉੱਧਰ ਵੀ ਬਸ ਕਿੱਲਾ ਕੁ ਰਹਿ ਜਾਏਗਾ ਦੂਏ ਪਾਸੇ ਵੀ, ਜਿਹੜੇ ਜ਼ਿਆਦਾ ਡੂੰਘੇ ਖੇਤ ਆ, ਬਸ ਐਲ ਰਹਿ ਜਾਏਗਾ ਸੱਚ, ਹਾਂ ਐਲ ਉੱਲ ਪਿਆ, ਐਲ ਤੇ ਉਹਦੇ ਉੱਪਰਲੀ ਖੱਤੀ। ਬਸ ਕੱਲ੍ਹ ਕੱਲ੍ਹ ਨੂੰ ਲਵੇ ਲੱਗ ਜਾਏਗਾ ਭਰਨ ਭਰ ਕਣਕ ਭਰਨ ਵਾਲਾ ਕੰਮ। ਲੈ ਵੀ ਮਿੱਤਰੋ ਇੱਧਰ ਵੀ ਫਤਿਹ ਹੀ ਆ ਕੰਮ ਆਹ ਸਾਰਾ, ਉੱਥੇ ਤੇ ਲੈ ਕੇ ਉੱਥੇ ਤੱਕ ਕੰਧ ਤੱਕ ਸਾਰਾ ਭਰ ਗਿਆ, ਇੱਧਰ ਵੀ ਭਰ ਗਿਆ, ਇਹ ਉੱਪਰਲਾ ਕਿੱਲਾ ਵੀ ਭਰ ਗਿਆ, ਇਹ ਉਹ ਕਿੱਲਾ ਰਹਿ ਗਿਆ। ਇਸ ਮਾ ਦੇਖਿਆ ਜੇ ਹੁਣ ਮਤਲਬ ਮੋਟਰ ਉਸੇ ਮਾ ਚੱਲ ਰਹੀ ਹੈ, ਰਹਿ ਰਹੀ ਹੈ ਡੈਡੀ, ਜੇ ਉਹ ਭਰ ਗਿਆ ਠੀਕ ਆ, ਨਹੀਂ ਫਿਰ ਕੱਲ੍ਹ ਨੂੰ ਮੋਟਰ ਇਸ ਮਾ ਚਲਾਵਾਂਗੇ। ਲੈ ਵੀ ਲੈ ਵੀ ਭੰਗੂ ਦੇ ਕਰਨ ਆਇਆ, ਸਤਿ ਸ੍ਰੀ ਅਕਾਲ ਕਰੋ ਬਈ। ਹਾਂ ਬਈ, ਵਿਆਹ ਕਿਸ ਤਰ੍ਹਾਂ ਦਾ ਰਿਹਾ? ਵਧੀਆ ਦਾ। ਰੋਟੀ ਰੋਟੀ ਖਾ ਗਿਆ ਕਹਿੰਦੇ ਕਿ ਤੇਰੀ ਆ ਗਏ ਤੇ ਪਹਿਲਾਂ ਹੀ ਪਹਿਲਾਂ ਹੀ ਕਿਉਂ ਜੀ ਨਹੀਂ ਲੱਗਦਾ?
ਮੈਂ ਖਾਇਆ ਹੁਣ ਦੱਸ ਕੇ ਫਿਰ।
ਚਲੋ ਠੀਕ ਆ, ਫਿਰ ਉਹ ਇੰਜੋਇਮੈਂਟ ਹੋਏ ਕਰਾ। ਚੱਲ ਆਨੂੰ ਪੀ ਚਾ ਹੈ।
ਰਾਜੇਸ਼ ਕੁਮਾਰ, ਰਾਜੇਸ਼ ਕੁਮਾਰ ਫਿਰ ਰਿਹਾ ਉੱਥੇ।
ਰਜੇਸ਼ ਕੁਮਾਰ ਕਿਹੜਾ?
ਉਹ ਕੀ ਵਾ ਕੀ ਦੀ ਓਏ ਉਹ
ਉਹ ਪੁਲਿਸ ਵਾਲਾ, ਤੇਰੇ ਪਛਾਣ ਲਿਆ ਉਹ?
ਇੱਕੋ ਵੀ ਦਾ ਦੀਗਾ ਕੋਲ ਵਾਲਾ।
ਉਹ ਤੇਰੇ ਬੁਲਾਇਆ ਨਹੀਂ ਕਦੇ ਹੀ ਅਸੀਂ ਉੱਥੇ।
ਮੈਂ ਬੁਲਾ ਕੇ ਕੀ ਕਰਦਾ ਉਹਨੂੰ?
ਐਕਟਰ ਬਣਿਆ ਵੇ।
ਨਹੀਂ, ਮੈਂ ਬੈਟ ਬਤ ਭਾਈ ਲੈਣ ਆਇਆ ਤਾ।
ਟੌਰ ਕੱਢੀ ਤੇ ਪੂਰੀ
ਉਹ ਪੁਲਿਸ ਵਾਲੀ ਵਰਦੀ ਵਾ ਤਾਂ ਆ, ਮੈਨੂੰ ਲੱਗਦਾ ਉਹਦੇ ਕਰਕੇ ਆਇਆ ਹੋਣਾ, ਦਾਰੂ ਦੂਰੂ ਕਰਕੇ।
ਵਰਦੀ 'ਚ। ਅੱਛਾ ਅੱਛਾ, ਉਹ ਆਇਆ ਹੋਣਾ, ਠੀਕ ਹੈ ਠੀਕ ਹੈ। ਲੈ ਵੀ ਮਿੱਤਰੋ ਭਰਤੇ ਥੱਲੇ ਮੋਟੇ ਮੋਟੇ ਆਂਗੇ, ਉਹ ਰਹਿ ਗਏ ਬਰੀਕ ਜੇ। ਇਸ ਮਤਲਬ ਵੀ ਇੱਕ ਸਾਈਜ਼ ਕੱਢेंगे, ਜਿਹੜਾ ਹੋਰ ਥੋੜ੍ਹਾ ਜਿਹਾ ਨੋਰਮਲ ਸਾਈਜ਼ ਆ ਉਹ ਕੱਢेंगे, ਬਾਕੀ ਗੋਲੀ ਫਿਰ ਲੈ ਦੀ ਪਾਵਾਂਗੇ। ਆ ਖੁੱਲ ਗਏ ਮੁਰਗੇ ਵੀ। ਜਿਸ ਤਰ੍ਹਾਂ ਨਾ ਛੁੱਟੀ ਹੋਈ ਕਰਾ ਸਕੂਲ ਮਾ ਦੇ ਜਵਾਕਾਂ ਨੂੰ ਉਤਰਾਂ ਆਏ ਭੱਜੇ ਗੇਟ 'ਚ ਉਹਦੇ ਨਿਕਲਦੇ ਨੀ ਗੋਲੀ ਬਾਗ, ਉਸ ਤਰ੍ਹਾਂ ਆਏ ਆਲੇ ਮੁਰਿਆ ਕੇ ਸਾਹ ਲਿਆ। ਉਹ ਗੱਠੇ ਬਾਅਦ ਗੱਠੇ ਬਹੁਤ ਖਾਵਾਂ ਨੇ। ਓ ਹੋ ਹੋ ਹੋ, ਭੋਗੇ ਵਾ ਭੋਗਾ ਦਿਖਾ ਤਾਂ ਦਿੰਦੇ ਵੀ ਤਾਂ ਲੱਗ ਦੇ ਖੇਲਣਾ ਭਾਬੀ ਦੇ ਉਹਦਾ।
ਲੇਪ ਨਹੀਂ ਆਂਦੀ।
ਤੇ ਪੂਰੀ ਝੱਟ ਚੱਲ ਰਹੀ ਹੈ, ਪਹਿਲੀ ਵਾਰ ਮੈਂ ਹੀ ਖਾਣਾ ਯੱਕੇ ਨਿਕਲਣ ਲੱਗ ਗਏ ਬਾਈ, ਪੱਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਬਣੇ ਆ। ਖੜ ਜਾ ਖੜ ਜਾ ਬਈ, ਆਪਣਾ ਹੀ ਹੋ ਗਿਆ ਬਾਈ ਕੰਮ ਮੱਲਗਾ ਨਾ ਨਿਕਲ ਗਿਆ ਨਿਕਲ ਗਿਆ ਯਾਰ। ਹੁਣ ਮੇਰੇ ਬਾਪ ਖੜ ਜਾ, ਕਿਹੜੀ ਕਿਹੜੀ ਹਾਂ ਆ ਗਿਆ ਆਕਮਾ। ਖੜ ਜਾ ਖੜ ਜਾ ਉਹ ਤੇਰੀ ਸਟਾਰਟ ਤੋਂ ਕਰਿਆ ਨਹੀਂ ਤਾਂ ਵੀ ਵੀਡੀਓ ਬਣਾਈ ਜਰਾ ਮੈਂ ਕਰਨ ਢੱਗੀ ਆ ਪੂਰਾ, ਦੁਬਾਰਾ ਬੋਲੀਏ ਕਿਤੇ ਭੁੱਲੀਏ। ਆ ਤੇਰੀ ਚੱਕ ਵੀ ਬਸ ਦੋ ਰਹਿ ਗਏ ਹੈ, ਦੇਖੋ ਜੀ ਉਹ ਕੀ ਬਣਾ।
ਨਹੀਂ ਹੈ ਸਾਰੇ ਸੈਲਫਾ ਵੀ ਜੋਗੀ ਹੈ।
ਚਿੜੀ ਲੈ ਵੀ ਖੇਡ ਲਿਆ ਭਾਬੀ ਦੇ ਉਰਾ ਵਾਲੀ ਚੰਗੀ ਬਾਜੀ, ਬੈਠ ਕੇ ਸਾਰੇ ਵਿਹਲੇ ਹੋ ਗਏ। ਹਾਂ, ਸਤਿ ਸ੍ਰੀ ਅਕਾਲ ਕਰ ਤਾਂ ਵੀ ਕਰਦੇ ਬਈ ਅਮਰ। ਹਾਂ, ਬੰਦੇ ਬਹੁਤ ਵਧੀਆ ਬਈ, ਸ- ਸ਼ਰੀਫ ਆ ਵਿਚਾਰੇ।
ਆਈ ਤਾਂ ਮੈਂ ਕਹਿੰਦਾ ਵੀਡੀਓ ਤੇਰੇ ਫੋਨ ਪਾ ਦੇਗੀ, ਦੇਖ ਲਈ।
ਹਾਂ, ਤੇ ਬਸ ਵੀ ਦਿਨ ਛਿਪ ਗਿਆ। ਓਏ ਉਹ ਤੇਲ ਮੋ ਆ ਵੀ ਸਟਾਰਟਰ ਵਾਲਾ ਤੇਲ ਆ ਇਹ, ਕਿਤੇ ਹੋਰੇ ਸਮਝ ਲੈ ਕੁਛ।
ਓਏ, ਉਹ ਕੰਮੋਂ ਆ ਗਈ ਕਿਤੇ।
ਹਾਂ, ਤੇ ਚਲੋ ਠੀਕ ਆ ਬਈ, ਹਨੇਰਾ ਹੋ ਗਿਆ ਤੇ ਆਪਣਾ ਐਂਡ ਕਰਦੇ ਹਾਂ ਜੀ ਅੱਜ ਕੇ ਦਿਨ ਦਾ ਬਲੌਗ ਦਾ। ਕੱਲ੍ਹ ਨੂੰ ਬਣਾਵਾਂਗੇ ਇੱਕ ਹੋਰ ਨਵਾਂ ਬਲੌਗ। ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।
ਸਤਿ ਸ੍ਰੀ ਅਕਾਲ ਜੀ।
ਤਾਂ ਵੀ ਕਰਦੇ, ਉਹ ਉਹ ਵੀ ਕਰ ਰਿਹਾ ਦੇਖਾ।